ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ, ਪਵਿੱਤਰ ਅੰਮ੍ਰਿਤ ਬਾਣੀ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਲੱਗ ਰਿਹਾ। ਮੈਂ I think 2 ਤੋਂ 3 ਸਾਲਾਂ ਬਾਅਦ ਆਈ ਹਾਂ ਔਰ ਬਹੁਤ ਵਧੀਆ ਲੱਗ ਰਿਹਾ। Always he Harmandir Sahib, it's a divine blessings. ਇਹੋ ਜਿਹੀ ਬਲੇਸਿੰਗਸ ਤੇ ਮੈਨੂੰ ਲੱਗਦਾ ਕਿ ਪੂਰੀ ਕਾਇਨਾਤ 'ਚ ਕਿਤੇ ਨਹੀਂ।
ਅੱਜ ਕੀ ਅਰਦਾਸ ਬੇਨਤੀ ਕੀਤੀ ਹਰਿਮੰਦਰ ਸਾਹਿਬ ਤੇ ਆ?
ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਬਿਨਾਂ ਮੰਗੇ ਹੀ ਸਾਨੂੰ ਸਾਰਾ ਕੁਝ ਦੇ ਦਿੰਦਾ। ਤੇ ਮੈਨੂੰ ਤੇ ਉਹਨੇ ਜੋ ਨਹੀਂ ਵੀ ਮੰਗਿਆ, ਜੋ ਨਹੀਂ ਵੀ ਸੋਚਿਆ, ਉਹ ਵੀ ਮੈਨੂੰ ਜ਼ਿੰਦਗੀ 'ਚ ਦਿੱਤਾ। ਜਦੋਂ ਤੁਸੀਂ ਅੰਮ੍ਰਿਤ ਵੇਲੇ ਨਾਲ ਜੁੜੇ ਹੁੰਦੇ ਹੋ, ਸਵੇਰੇ ਉੱਠ ਕੇ ਪਾਠ ਕਰਦੇ ਹੋ, ਪਰਮਾਤਮਾ ਤੇ ਤੁਹਾਡਾ ਅਟੁੱਟ ਵਿਸ਼ਵਾਸ ਹੁੰਦਾ, ਤੇ ਫਿਰ ਤੁਹਾਨੂੰ ਮੰਗਣ ਦੀ ਜ਼ਿੰਦਗੀ 'ਚ ਲੋੜ ਨਹੀਂ ਪੈਂਦੀ, ਉਹ ਆਪੇ ਤੁਹਾਡੀਆਂ ਝੋਲੀਆਂ ਭਰੀ ਜਾਂਦਾ।
ਨਵਾਂ ਤੁਹਾਡਾ ਕੀ ਆ ਰਿਹਾ? ਇੰਨੀ ਦੇਰ ਗੈਪ ਰਿਹਾ, ਕੀ ਕਾਰਨ ਸੀ ਜੀ ਇਹ?
ਮੇਰਾ ਗੈਪ ਨਹੀਂ ਰਿਹਾ ਐਕਚੁਅਲੀ। ਮੈਂ ਹੁਣ ਲੋਕਡਾਊਨ ਦੇ ਵਿੱਚ ਇੰਟਰਨੈਸ਼ਨਲ ਸਰਟੀਫਾਈਡ ਨਿਊਟ੍ਰੀਸ਼ਨਿਸਟ ਬਣ ਗਈ ਹਾਂ। ਅਮਰੀਕਾ ਐਂਡ ਯੂਕੇ ਤੋਂ ਮੇਰੇ ਕਲਾਇੰਟਸ ਹੈ ਆਲ ਓਵਰ ਵਰਲਡ ਤੋਂ 1 ਲੱਖ ਤੋਂ ਪਲੱਸ। ਮੈਂ ਆਪਣੀ ਨੈਚੁਰਲ ਡਾਈਟ ਦੇ ਨਾਲ ਦੁਨੀਆ ਦੀ ਕੋਈ ਵੀ ਪ੍ਰੋਬਲਮ ਹੈ, ਕੁੜੀਆਂ ਨੂੰ ਲੈ ਕੇ, ਮੁੰਡਿਆਂ ਨੂੰ ਲੈ ਕੇ, 90 ਡੇਜ਼ 'ਚ ਰਿਵਰਸ ਕਰਦੀ ਹਾਂ। ਸੋ ਡਾਈਟੀਸ਼ੀਅਨ ਬਣ ਗਈ ਹਾਂ ਐਂਡ ਨਾਓ ਹੁਣ ਮੇਰੀਆਂ ਦੋ ਵੈਬ ਸੀਰੀਜ਼ ਆ ਰਹੀਆਂ ਹਿੰਦੀ ਦੀਆਂ, ਦੋ ਪੰਜਾਬੀ ਮੂਵੀਜ਼ ਆ ਰਹੀਆਂ, ਦੋ ਤੇਲਗੂ ਮੂਵੀਜ਼ ਆ ਰਹੀਆਂ।
ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹਾਂਗੀ ਕਿ ਅੰਮ੍ਰਿਤ ਵੇਲੇ ਨਾਲ ਜੁੜੋ, ਆਪਣੀ ਸਿਹਤ ਦਾ ਧਿਆਨ ਰੱਖੋ, ਚੰਗਾ ਖਾਇਆ ਕਰੋ, ਚੰਗਾ ਸੋਚਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਇਹ ਜ਼ਿੰਦਗੀ ਬੜੀ ਅਮੁੱਲੀ ਹੈ, 84 ਲੱਖ ਜੂਨਾਂ ਬਾਅਦ ਮਿਲਦੀ ਹੈ, ਇਹਨੂੰ ਪੋਜ਼ਿਟਿਵਿਟੀ ਨਾਲ ਜੀਣਾ ਸ਼ੁਰੂ ਕਰੋ।
ਮੇਰਾ ਨਾਮ ਦਵਿੰਦਰ ਸਿੰਘ ਰੰਧਾਵਾ ਤੇ ਅੱਜ ਆਇਆ ਮੈਂ ਦਰਬਾਰ ਸਾਹਿਬ ਗੁਰੂ ਦੇ ਹਾਜ਼ਰੀ ਲਵਾਉਣ ਲਈ। ਇਹੀ ਸਰਬੱਤ ਦਾ ਭਲਾ ਮੰਗਣ ਲਈ, ਤੰਦਰੁਸਤੀ ਲਈ ਤੇ ਚੜ੍ਹਦੀ ਕਲਾ ਵਿੱਚ ਰੱਖਣ ਲਈ ਆਏ ਹਾਂ। ਪਰਿਵਾਰ ਸਮੇਤ ਆਏ ਹਾਂ।
ਕੀ ਨਵਾਂ ਕੀ ਲੈ ਕੇ ਆ ਰਹੇ ਸਰ ਤੁਸੀਂ?
ਨਵਾਂ ਮੇਰੀ ਵੈਬ ਸੀਰੀਜ਼ ਆ ਰਹੀ ਹੈ ਤੇ ਮਾਡਲਿੰਗ ਐਕਟਿੰਗ ਤੇ ਮੇਰੀ ਚੱਲ ਰਹੀ ਹੈ ਤੇ ਨਾਲ ਬ੍ਰਾਂਡ ਦਾ ਤੇ ਹੈਲਥ ਦਾ।
ਸਰ, ਤੁਹਾਡੇ ਬ੍ਰਾਂਡ ਦਾ ਜਿਹੜਾ ਨਾਮ, ਉਹਦੇ ਬਾਰੇ ਨਾਮ ਦੱਸ ਦਿਓ, ਕੀ ਬ੍ਰਾਂਡ ਹੈ?
ਮੇਰਾ GC ISO pure, GC pure.
Sir, ਤੁਹਾਡੀ ਵੈਬ ਸੀਰੀਜ਼ ਕਦੋਂ ਆ ਰਹੀ ਹੈ?
ਲੇਟੈਸਟ ਦੇਖ ਲਓ, ਸ਼ੂਟ ਤੇ ਹੋ ਚੁੱਕਾ ਆਲਮੋਸਟ ਪੂਰਾ, ਹੁਣ ਥੋੜ੍ਹੇ ਟਾਈਮ ਤੱਕ ਆ ਜਾਏਗਾ।
ਕਿੱਥੇ ਕਿੱਥੇ ਸਰ ਇਹ ਫਿਲਮ ਵੈਬ ਸੀਰੀਜ਼ ਦਾ ਸ਼ੂਟਿੰਗ ਕੀਤੀ ਗਈ ਹੈ?
ਇਹ ਬੰਬੇ ਵਾਲੀ ਸਾਈਡ, ਬੰਬੇ ਸਾਰੇ, ਗੋਆ, ਬੰਬੇ।
ਇਹ 'ਚ ਕਿਹੜੇ ਕਿਹੜੇ ਸਰ ਕਲਾਕਾਰ?
ਇਹ ਕਾਫੀ ਹੈ ਕਾਸਟਿੰਗ, ਅਜੇ ਸਸਪੈਂਸ ਹੈ ਉਹਦਾ ਤੇ ਜਲਦੀ ਆਉਣ ਤੇ ਦੱਸਾਂਗੇ।
ਤੁਹਾਡਾ ਕੀ ਕਿਰਦਾਰ ਆ ਉਹਦੇ ਵਿੱਚ?
ਉਹਦੇ 'ਚ ਮੇਨ ਲੀਡ ਹੈ।
ਠੀਕ ਹੈ। ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਵੀ ਪਹਿਲਾਂ ਤੰਦਰੁਸਤੀ, ਫਿੱਟ ਰਹੋ, ਆਪਣੇ ਨੂੰ ਸਿਹਤ ਕਾਮਯਾਬ ਰੱਖੋ, ਸਭ ਕੁਝ ਦਿੰਦਾ ਹੈ ਮਾਲਕ।
ਅੱਜ ਹਰਿਮੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹਰਿਮੰਦਰ ਸਾਹਿਬ ਤੇ ਆਏ?
ਕੁਛ ਨਹੀਂ ਜੀ, ਬਸ ਸੁੱਖ ਸ਼ਾਂਤੀ ਲਈ ਆਏ ਹਾਂ, ਸਾਰਿਆਂ ਨੂੰ ਚੜ੍ਹਦੀ ਕਲਾ ਬਸ।